ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਦੋਸਤੋ। ਅੱਜ ਆਪਾਂ ਜੀ ਪਿੰਡ ਕੋਟਭਾਈ ਦੇ ਵਿੱਚ ਆਏ ਸੀਗੇ ਜੀ। ਇੱਥੇ ਬਾਈ ਨੇ ਝਿਰੀ ਲਾਈ ਆ। ਬਾਈ ਦੋਸਤੋ ਮਿੱਟੀ ਦਾ ਕੰਮ ਕਰਦੇ ਆ ਜੀ, ਜਿਵੇਂ ਕੋਠਿਆਂ ਕਾਠਾਂ ਵਿੱਚ ਸਾਰੀ ਕਿਸੇ ਨੇ ਮਿੱਟੀ ਮੁੱਟੀ ਪਾਉਣੀ ਹੋਵੇ ਤਾਂ ਬਾਈ ਨਾਲ ਆਪਾਂ ਤੁਹਾਨੂੰ ਜੀ ਜਾਣਕਾਰੀ ਲੈ ਕੇ ਦਿੰਦੇ ਆ, ਠੀਕ ਹੈ ਜੀ, ਸਾਰੀ ਡਿਟੇਲ ਦੇ ਵਿੱਚ। ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ।
ਕਿਹੜਾ ਪਿੰਡ ਆ ਬਾਈ ਆਪਣਾ?
ਕੋਟ ਭਾਈ ਦੇ ਕੋਠਿਆਂ ਮਾਨ ਵਾਲੇ।
ਠੀਕ ਆ ਬਾਈ, ਆਪਾਂ ਮਿੱਟੀ ਦਾ ਕੰਮ ਹੀ ਕਰਦੇ ਆ?
ਹਾਂਜੀ।
ਕੀ ਹਿਸਾਬ ਕਿਤਾਬ ਲੈਂਦੇ ਆ ਬਾਈ?
ਇਹ ਵਾਰਡ ਦੇ ਹਿਸਾਬ ਨਾਲ ਆ ਜੀ।
ਅੱਛਾ ਬਾਈ।
ਜੇ ਕੋਈ ਬਾਹਰੋਂ ਆਵੇ ਤਾਂ ਭਰਾਈ ਆ 200 ਰੁਪਈਆ।
ਠੀਕ ਆ ਵੀਰੇ।
ਤੇ ਵਾਰਡ ਦੇ ਹਿਸਾਬ ਨਾਲ ਉਹ ਸਨਰ ਜਾਂਦਾ 750 800 ਰੁਪਈਆ ਰੇਟ ਆ।
ਜ਼ਿਲ੍ਹਾ ਸ੍ਰੀ ਮੁਕਤਸਰ ਵਿੱਚ ਹੀ ਸਾਰੇ, ਜੇ ਕਿਸੇ ਨੇ ਕਰਨਾ ਹੋਵੇ?
ਹਾਂ, ਬਸ ਕੋਟ ਭਾਈ, ਹੁਸਨਰ, ਭਾਰੂ ਤੇ ਮੰਦੀਰ ਹੋ ਗਏ।
ਠੀਕ ਆ ਵੀਰੇ। ਹਾਂਜੀ ਵੀਰੇ।
ਵਾਰਡ ਦੇ ਹਿਸਾਬ ਨਾਲ ਰੇਟ ਲੱਗ ਜਾਂਦਾ ਜੀ।
ਠੀਕ ਆ ਵੀਰੇ, ਜਿਵੇਂ ਕੋਠੀ 'ਚ ਮਾੜਾ ਮੋਟਾ ਲੈਸ ਹੋ ਜਾਊਗਾ ਬਾਈ?
ਹਾਂ, ਮੌਕੇ ਤੇ ਮਾਨਤਾਨ ਕਰਦੇ ਆ।
ਠੀਕ ਆ। ਆਪਣਾ ਹੁਣ ਇੱਥੇ ਆਪਾਂ ਕਿੱਥੇ ਲਾਈ ਬੈਠੇ ਆ, ਮਾੜਾ ਐਡਰੈਸ ਦੱਸ ਦਿਓ ਵੀਰੇ।
ਇਹ ਬੁੱਟਰਾਂ ਤੋਂ ਛੱਤਿਆਂ ਨੇ ਰਾਹ ਤੇ ਲਾਈ ਵੀ ਹੈ, ਮਧੀਰ ਵਾਲੀ ਸੜਕ ਲੰਘ ਕੇ।
ਠੀਕ ਆ, ਜਿਹੜੀ ਠੀਕ ਆ ਵੀਰੇ।
ਹਾਂਜੀ।
ਠੀਕ ਆ, ਜੇ ਕਿਸੇ ਨੇ ਪਲਾਟਾਂ ਪਲੂਟਾਂ 'ਚ ਪਾਉਣੀ ਹੋਵੇ ਜਿਵੇਂ ਸ਼ਹਿਰ ਗਿੱਦੜਬਾਹੇ ਦੇ ਵਿੱਚ?
ਹਾਂ, ਜੇ ਗੇੜਿਆਂ ਦਾ ਕਰਨਾ ਗੇੜਿਆਂ ਦੇ ਵੀ ਪਾ ਦਿੰਦੇ ਆ।
ਟਰਾਲੇ ਟਰੋਲੇ ਬਈ ਆਪਣਾ ਸਾਰਾ ਕੁਛ ਹੁੰਦਾ?
ਫੁੱਲ ਜਾਂਦੇ ਜੀ।
ਠੀਕ ਆ, ਸਾਰੇ ਆਪਦੇ ਹੀ ਹੋਊ ਬਾਈ ਤੁਹਾਡਾ?
ਤਿੰਨ ਟਰੈਟ ਹੈ। ਆਪਦੇ ਆਪਦੇ।
ਠੀਕ ਆ ਬਾਈ।
ਤੇ ਸਕੁਅਰ ਫੁੱਟਾਂ ਦੇ ਹਿਸਾਬ ਨਾਲ ਵੀ ਹੋ ਜਾਂਦਾ।
ਠੀਕ ਆ ਬਾਈ, ਜੇ ਕਿਸੇ ਨੇ ਊਂ ਟਰਾਲੀ ਦੀ ਇੱਕ ਜਾਂ ਦੋ ਟਰਾਲੀਆਂ ਪਸ਼ੂਆਂ ਵਾਸਤੇ ਸਟਾਉਣੀ ਹੋਵੇ, ਉਹ ਵੀ ਸੱਟ ਦਿੰਦੇ ਆ ਬਾਈ?
ਹਾਂ ਹਾਂ, ਲਾ ਦਿੰਦੇ ਹਾਂ।
ਟਰਾਲਾ ਜਿਵੇਂ, ਉਹਦਾ ਕੀ ਹਿਸਾਬ ਕਿਤਾਬ ਬਾਈ?
ਉਹਦਾ ਵਾਰਡ ਦੇ ਹਿਸਾਬ ਨਾਲ ਹੀ ਉਹਦਾ ਵੀ।
ਅੱਛਾ, 200 ਰੁਪਇਆ।
ਹਾਂ, ਉਹ ਭਰਾਈ 200 ਆ।
ਠੀਕ ਆ। ਭਰਾਈ ਜੇ ਕਿਸੇ ਨੇ ਊਂ ਮਿੱਟੀ ਲੈ ਕੇ ਜਾਣੀ ਹੋਵੇ ਜਿਵੇਂ ਇੱਥੇ ਬਾਈ ਝਿਰੀ ਵਾਸਤੇ ਆਪਦਾ ਟਰੈਕਟਰ ਟਰਾਲੀ ਹੋਵੇ, ਉਹਦਾ ਕਿੰਨੇ ਰੁਪਏ ਆ?
ਹਾਂਜੀ। ਉਹਦੇ ਭਰਾਈ ਲੈਂਦੇ ਆਪਾਂ 200 ਰੁਪਿਆ।
ਊਂ ਕਿੰਨੇ ਰੁਪਏ ਆ ਜਿਵੇਂ ਕਿਸੇ ਨੇ ਉਹ ਸਕੇਅਰਾਂ ਫੁੱਟਾਂ ਦੇ ਹਿਸਾਬ ਨਾਲ?
ਹਾਂ, ਉਹ ਸਕੁਅਰ ਫੁੱਟਾਂ ਦੇ ਕਿਵੇਂ ਉਹ 3.5 ਤੋਂ ਲੈ ਕੇ 4.25 ਤਾਈਂ।
ਉਹ ਕੀ ਹਿਸਾਬ ਕਿਤਾਬ ਆ? ਠੀਕ ਆ ਵੀਰੇ, ਆਪਦਾ ਨੰਬਰ ਦੱਸ ਦਿਓ ਵੀਰੇ।
62396 05494।
ਹਾਂਜੀ ਵੀਰੇ। ਇੱਕ ਵਾਰੀ ਹੋਰ ਦੱਸ ਦਿਓ ਜੀ।
62396 05494।
ਹਾਂਜੀ। ਨਾਮ ਕੀ ਸੀ ਵੀਰੇ ਆਪਣਾ?
ਕੁਲਵਿੰਦਰ। ਊਂ ਕਿੰਦਰ ਦੇ ਨਾਂ ਤੇ ਭਲੇਰੀਏ ਦੇ ਦਿਨ ਵੱਧ ਜਾਂਦੇ।
ਠੀਕ ਆ, ਠੀਕ ਆ ਜੀ। ਠੀਕ ਆ ਬਈ, ਧੰਨਵਾਦ। ਲਓ ਦੋਸਤੋ, ਜੇ ਕਿਸੇ ਨੇ ਨਾ ਹੋਵੇ ਤਾਂ ਬਾਈ ਨਾਲ ਕੰਟੈਕਟ ਕਰ ਸਕਦੇ ਆ, ਠੀਕ ਹੈ ਜੀ। ਜੇ ਕਿਸੇ ਨੇ ਟਰਾਲੀ ਭਰਾਉਣੀ ਹੋਵੇ ਤਾਂ ਉਹ ਵੀ ਭਰਾ ਸਕਦੇ ਆ, ਠੀਕ ਹੈ ਜੀ। ਬਾਈ ਮਾੜਾ ਮੋਟਾ ਲੈਸ ਮਾਨ ਤਾਨ ਕਰ ਦੂਗਾ ਜੀ। ਠੀਕ ਆ ਜੀ, ਧੰਨਵਾਦ ਦੋਸਤੋ, ਮਿਲਦੇ ਆ ਨਵੀਂ ਵੀਡੀਓ ਦੇ ਨਾਲ।